ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਤੇ ਅਸੀਂ ਚੱਲੇ ਹਾਂ ਅੱਜ ਬਾਬਾ ਜੀ ਦੇ ਦਰਸ਼ਨ ਕਰਨ ਤੇ ਬਰਨਾਲੇ। ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਰਨਾਲੇ ਕਿਹੜਾ ਗੁਰਦੁਆਰਾ ਹੈ ਨਾ, ਉੱਥੇ ਅੜੀਸਰ ਸਾਹਿਬ ਚੱਲੇ ਹਾਂ। ਕਾਫੀ ਟਾਈਮ ਤੋਂ ਮੈਂ ਸੋਚ ਰਹੀ ਸੀ ਕਿ ਉੱਥੇ ਅਸੀਂ ਜਾਣਾ ਹੈ, ਸੋ ਜਾਣਾ, ਸਾਰੇ ਜਾਂਦੇ ਨੇ ਤੇ ਬਹੁਤ ਮਾਨਤਾ ਹੈਗੀ ਉਸ ਗੁਰਦੁਆਰੇ ਦੀ। ਤੇ ਉੱਥੇ ਦਾ ਇਤਿਹਾਸ ਉੱਥੇ ਜਾ ਕੇ ਮੈਨੂੰ ਪਤਾ ਚੱਲੂਗਾ, ਕਿਉਂਕਿ ਮੈਨੂੰ ਥੋੜ੍ਹਾ ਬਹੁਤਾ ਹੀ ਪਤਾ, ਮੈਂ ਸ਼ਾਇਦ ਦੱਸ ਨਹੀਂ ਪਾਊਂਗੀ, ਕਿਉਂਕਿ ਕਈ ਵਾਰੀ ਆਪਾਂ ਗੁਰਬਾਣੀ ਦੀਆਂ ਬਾਰੇ ਦੱਸਣਾ ਹੋਵੇ ਤੇ ਕਈ ਵਾਰੀ ਗਲਤ ਬੋਲੇ, ਉਹ ਚੀਜ਼ ਨਹੀਂ ਹੋ ਸਕਦਾ ਹੈ ਨਾ, ਨਹੀਂ ਪਤਾ ਹੁੰਦਾ। ਤਾਂ ਕਰਕੇ ਮੈਨੂੰ ਇੰਨਾ ਪਤਾ ਉੱਥੇ ਜਾਣਾ ਹੈ ਤੇ ਪਰਮਾਤਮਾ ਸਾਰਿਆਂ ਦੇ ਅੜੇ ਹੋਏ ਕੰਮ ਪੂਰੇ ਕਰ ਦਿੰਦੇ ਨੇ ਉੱਥੇ ਜਾ ਕੇ। ਤੇ ਬਸ ਅਸੀਂ ਹੁਣ ਚੱਲ ਜਾਣ ਲੱਗੇ ਹਾਂ ਤੇ ਗੱਡੀ ਆਉਣ ਵਾਲੀ ਹੈ ਤੇ ਬਾਹਰ ਵੇਟ ਕਰੀ ਜਾ ਰਹੇ ਨੇ। ਅੱਜ ਐਵੇਂ ਹੀ ਪਿਆ, ਆ ਕੇ ਸਵਾਰਾਂਗੇ, ਟਾਈਮ ਨਹੀਂ ਲੱਗਦਾ ਕਿਉਂਕਿ ਜਪਨੂਰ ਨੂੰ ਵੀ ਮੈਂ ਮਸਾਂ ਹੀ ਤਿਆਰ ਕੀਤਾ। ਤੇ ਭਾਜੀ ਤੁਹਾਡੇ ਗਏ ਹੋਏ ਨੇ ਇੱਧਰ ਦੇਖਣ ਗੱਡੀ ਵਾਲੇ ਨੂੰ, ਤੇ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਉੱਥੇ ਆ ਗਈ ਗੱਡੀ? ਅੱਛਾ, ਗੱਡੀ ਉੱਥੇ ਖੜੀ ਹੈ। ਜਪਨੂਰ ਨੂੰ ਮੈਂ ਜੈਕਟ ਪਾਣੀ ਹੈ,
ਜੈਕਟ ਲਿਆ ਨਾਲ।
ਸਮਾਨ ਫੜੋ ਫਿਰ ਮੈਂ ਆ ਵਾਰੀ ਵਾਰੀ ਫੜੋ। ਮੈਂ ਮੈਂ ਨਾ ਸੂਟ ਲਿੱਤਾ ਇੱਕ ਜਪਨੂਰ ਦਾ।
ਲਓ ਜੀ, ਹੁਣ ਆਪਾਂ ਬਹਿ ਗਏ ਗੱਡੀ 'ਚ, ਚੱਲੇ ਆਪਾਂ ਅੜੀਸਰ ਸਾਹਿਬ। ਤੇ ਜਪਨੂਰ ਪਈ ਆ, ਦੁੱਧ ਦੁੱਧ ਪੀ ਜਾਂਦੀ ਆ ਤੇ ਚੜ੍ਹ ਗਏ ਆ ਵੱਡੇ ਰੋਡ ਤੇ।
ਹੂੰ ਅਜੇ ਮੈਂ ਬੋਲੂ ਸੁੱਤੀ ਪਈ ਹੈ।
ਤੇ ਇਸ ਵਕਤ ਤਕਰੀਬਨ ਮੇਰੇ ਹਿਸਾਬ ਨਾਲ ਦੂਰ ਹੀ ਆ ਹਜੇ ਤਾਂ
ਆ ਅੱਗੇ ਸੀ ਬਰਨਾਲਾ ਰੋਡ ਤੇ, ਬਰਨਾਲਾ ਰੋਡ ਤੇ ਪਹੁੰਚ ਗਏ ਸੀ ਹਾਈਵੇ ਤੇ।
ਬਰਨਾਲਾ ਰੋਡ ਤੇ। ਤੇ ਰਮਨ ਵੇਖੋ ਡਰਦਿਆਂ ਵਾਂਗੂ ਜਿਵੇਂ ਕੁੱਟ ਕੇ ਬਈ ਹੁੰਦੀ ਆ। ਇਹ ਮੈਂ ਹਰਜੀਤ ਸਿੰਘ ਬਮਰਾ ਮਾਣੂਕੇ ਵਾਲੀ।
ਭਾਜੀ ਨਾਲ ਬੈਠੇ ਨੇ ਬਮਰਾ ਹੂੰ ਭਾਜੀ ਦੀ ਗੋਦੀ 'ਚ ਜਪਨੂਰ ਬੈਠੀ ਹੋਈ ਸੀ ਨਾ।
ਤੇ ਹੂੰ ਰੋਡ ਦੀ ਵੀਡੀਓ ਬਹੁਤ ਵਧੀਆ ਬਣਦੀ ਆ ਨਾ।
ਚੜ੍ਹ ਗਈ ਉੱਪਰ ਹੈਂ। ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਅੜੀਸਰ ਸਾਹਿਬ ਤੇ ਤੁਸੀਂ ਦੇਖੋਗੇ ਤੇ ਹੁਣੇ ਹੀ ਪਹੁੰਚੇ ਆ ਤੇ ਅੱਗੇ ਹੁਣ ਕਰਨੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ। ਇੱਥੇ ਪਹਿਲੀ ਵਾਰ ਆਏ ਆ, ਬਾਬਾ ਜੀ ਨੇ ਹਾਜ਼ਰੀ ਲਿੱਤੀ ਹੈ, ਸੇਵਾ ਲਿੱਤੀ ਹੈ ਇੱਥੇ ਵੀ ਆਉਣ ਦੀ। ਤੇ ਤੇ ਜਪਨੂਰ ਆਪਣਾ ਕਰੇ ਕਾਰ ਦੇ ਵਿੱਚ ਹੀ ਅਜੇ ਬੰਨੀ ਹੋਈ। ਜੱਪੂ, ਇਹ ਮੇਰੀ ਸੋਹਣੀ ਬੱਤੀ ਕਿੱਥੇ ਆਇਆ ਸੀ? ਵਾਗਰੂ ਆਇਆ ਸੀ ਨਾ? ਵਾਗਰੂ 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 ਤਾਰਨੀ ਹੈ ਨੀਚੇ ਅਜੇ, ਰੁਕ ਜਾ। ਪਾਪਾ ਹੁਣ ਪਾਪਾ ਵੀਲ ਚੇਅਰ ਤੇ ਬਹਿ ਜਾਣ ਫੇਰ ਤਾਰਨੀ ਆ। ਚਲੋ ਆ ਜਾ ਫਿਰ, ਆ ਉਤਾਰਾਂ। ਤੁਹਾਡੇ ਵਲੋਗ ਦੇਖਨੇ ਆ ਤੇ ਅਸੀਂ।
ਕਿੱਥੋਂ ਆ ਭੈਣੇ ਤੁਸੀਂ?
ਸੰਗਰੂਰ ਤੋਂ ਜੀ। ਅੱਛਾ, ਸੰਗਰੂਰ ਤੋਂ ਆਏ ਤੁਸੀਂ, ਠੀਕ ਹੈ, ਚੰਗਾ ਜੀ।
ਅੱਛਾ, ਸੰਗਰੂਰ।
ਅੱਛਾ ਜੀ।
ਚੰਗਾ।
ਕਿਤੇ ਨਾ ਕਿਤੇ ਮਿਲ ਹੀ ਜਾਂਦੇ ਨੇ, ਨਾ ਕਿਤੇ ਮਿਲ ਹੀ ਜਾਂਦੇ, ਵਲੌਗ ਦੇਖਦੇ ਸੀ। ਮਤਲਬ ਦੂਰ ਨਾ ਨਾ ਵੀਡੀਓ ਸਮਾਨ ਪਹਿਲੇ ਢੋਇਆ ਪਿਆ ਹੈ।
ਮੈਂ ਕਿੱਲੀ ਆ।
ਕਿੱਲਾ ਬਣਾ ਲਓ, ਕਿੱਲੀ ਛੋਟੀ ਪੈ ਗਈ, ਕਿੱਲਾ ਬਣਾਉਣਾ ਪੈਣਾ।
ਆ ਦੇਖੋ ਜੱਪੂ, ਆ ਵੇ ਜੱਪੂ, ਜੱਪੂ ਬਾਬੇ ਦੇ ਆਇਆ ਮੱਥਾ ਵਾਹਿਗੁਰੂ ਕਰਨ ਆਇਆ ਹੈ ਜੱਪੂ ਓਏ।
ਉਹ ਵੇਖ ਓਏ, ਓਏ ਬੱਗੂ, ਓਏ ਉਧਰ ਵੇਖ ਲੈ। ਵਾਹਿਗੁਰੂ ਕਰ ਦੇ ਬੱਗੂ, ਕਰਦੇ ਵਾਹਿਗੁਰੂ ਵਾਹਿਗੁਰੂ।
ਹੈਂ, ਇਹ ਨਾ ਪਤਾ ਕੀ ਕਰੂਗੀ ਨਾ, ਇਹ ਜਦੋਂ ਅੰਦਰ ਵੜਨ ਲੱਗੂਗੀ, ਜੇ ਬਾਬਾ ਬੋਲ ਪਿਆ ਸਪੀਕਰ 'ਚ, ਇਹਨੇ ਦੇਖ ਲਓ ਉਹਨੂੰ ਮੱਥਾ ਟੇਕ ਕੇ ਅੰਦਰ ਵੜਨਾ ਘਰੇ, ਫੇਰ ਵੜਨਾ ਇਹਨੇ।
ਅੱਛਾ।
ਹਨਾ ਜੱਪੂ?
ਗੁਰਦੁਆਰੇ ਆ ਕੇ ਵੀ ਗੱਲਾਂ ਕਰਦੇ ਆ ਨਾ। ਪੰਜ ਮਿੰਟ ਫੜਾ ਦੋ।
ਚਲੋ
ਇੱਥੇ ਮੱਥਾ ਟੇਕ ਲਓ ਜਿੱਥੇ ਬੈਠਾ ਪੁਰਾਣੀ ਜਗ੍ਹਾ।
ਇੱਥੇ ਟੱਕਰ ਮੱਥਾ ਏ
ਕਈਆਂ ਦੀ ਮੱਤ ਨਾ ਵੈਸੇ ਵੀ ਅਜੇ
ਬਾਬੇ। ਵਾਹਿਗੁਰੂ ਕਰੋ। ਹੈਂ ਓਏ ਜੱਪੂ, ਵਾਹਿਗੁਰੂ ਕਰੋ। ਵਿੱਚ ਭਾਜੀ ਦੀ ਬਣਾਉਣਾ
ਹਾਂ,
ਫੇਰ ਠੀਕ ਹੈ। ਚੱਲ
ਉਹ ਜਿੱਥੇ ਘੋੜਾ ਬੰਨਿਆ ਸੀ, ਅੜ ਗਿਆ ਸੀ, ਉਹ ਜਗ੍ਹਾ ਅੰਦਰ ਹੀ ਹੋਣੀ ਹੈ।
ਹੈਂ, ਆਹਾ ਹੋਊ ਮੇਰੇ ਹਿਸਾਬ ਨਾਲ
ਹੈ ਨਹੀਂ, ਅੰਦਰ ਹੀ ਹੋਣੀ ਹੈ।
ਹੈਂ, ਲਿਖਿਆ ਹੋਊਗਾ ਇਤਿਹਾਸ ਆ ਵੀ ਲਿਖਿਆ ਹੋਇਆ।
ਲਿਖਿਆ ਹੋਏਗਾ ਉੱਤੇ।
ਤਿਆਰੀ ਚੱਲ ਰਹੀ ਹੈ।
ਕੈਮਰਾ ਆਨ ਹੀ ਰੁਕਾ, ਭਾਜੀ ਕਿਉਂ ਰੁਕ ਗਏ ਪਿੱਛੇ?
ਹੈਂ,
ਭਾਜੀ ਪਿੱਛੇ ਰੁਕ ਗਏ ਨੇ।
ਲਓ ਜੀ, ਹੁਣ ਅੰਦਰ ਪਹੁੰਚ ਗਏ ਹਾਂ ਤੇ ਕਰੋ ਤੁਸੀਂ ਵੀ ਦਰਸ਼ਨ। ਮੈਂ ਜਿੰਨੇ ਕੁ ਦਰਸ਼ਨ ਬਾਹਰੋਂ ਬਾਹਰੋਂ ਕਰਾ ਸਕਦਾ ਹੈਗਾ ਹੈ ਨਾ। ਆਹ ਇਤਿਹਾਸ ਲਿਖਿਆ ਹੋਇਆ ਸਾਰਾ ਅਤੇ ਪ੍ਰਸ਼ਾਦ ਲੈ ਲਿਆ ਬਾਬਾ ਜੀ ਦਾ ਅਤੇ ਰਮਨ ਹੁਣੀ ਚੱਲੇ ਆ ਹੁਣ ਅੰਦਰ ਮੱਥਾ ਟੇਕਣ। ਮੈਨੂੰ ਤਾਂ ਕਿ ਆਹ ਭਾਜੀ ਆ ਰਮਨ ਦੇ, ਅਤੇ ਮੈਨੂੰ ਨਾ ਦਿੱਕਤ ਸੀਗੀ ਵੀ ਪਾਣੀ ਦਾ ਨਾ ਮੂਹਰੇ ਬਣਿਆ ਹੁੰਦਾ ਗਾ, ਕੀ ਕਹਿੰਦੇ ਹੁੰਦੇ ਉਹਨੂੰ, ਜਿੱਥੇ ਪੈਰ ਧੋ ਕੇ ਜਾਂਦੇ ਆ ਵੀ, ਤਾਂ ਕਰਕੇ ਮੈਨੂੰ ਮੁਸ਼ਕਿਲ ਸੀਗੀ ਅੰਦਰ ਜਾਣੀ।
ਜਿੱਥੇ ਪੈਰ ਧੋ ਕੇ ਜਾਏ।
ਮੈਂ ਫਿਰ ਬਾਹਰ ਬਾਹਰ ਨਮਸਕਾਰ ਤਾਂ ਚਲੋ ਜੀ ਭਲਾ ਘਰੇ ਬੈਠੇ ਕਰ ਦਿਉ ਹੈ ਨਾ, ਅਤੇ ਜੇ ਮਨ ਸੱਚਾ ਗਾ ਤਾਂ ਉਹ ਘਰੇ ਬੈਠਿਆਂ ਦੀ ਆਪਣੀ ਕਬੂਲ ਹੋ ਜਾਣੀ ਆ, ਠੀਕ ਹੈ। ਅਤੇ ਨਹੀਂ ਫਿਰ ਜਿੰਨੇ ਮਰਜ਼ੀ ਨੱਕ ਰਗੜੀ ਜਾਗੇ। ਅਤੇ ਰਮਨ ਹੁਣੀ ਅੰਦਰ ਮੱਥਾ ਟੇਕਣ ਗਏ ਆ, ਮੈਂ ਉਹਨਾਂ ਦੀ ਵੇਟ 'ਚ ਬਾਹਰ ਖੜ੍ਹਾ ਗਾ, ਠੀਕ ਹੈ। ਅਤੇ ਚਲੋ ਭੈਣ ਭਰਾ ਜਿਹੜੇ ਕੋਈ ਵੀਡੀਓ ਵੇਖਦੇ ਆ, ਉਹਨੇ ਵੀਰਾ ਮਿਲ ਕੇ ਗਿਆ ਮੈਨੂੰ।
ਸੇਵਾ ਕਰਨ ਲੱਗਣਾ। ਜੱਪੂ ਨੂੰ ਝਾੜੂ ਦਿਸ ਗਿਆ।
ਦੇ ਦੇ ਦੇ, ਫੜਨ ਦੋ। ਜੱਪੂ ਝਾੜੂ
ਨੂਰੇ, ਸੇਵਾ ਕਰਨ ਲੱਗਿਆ?
ਏ
ਚੱਕ ਬਈ, ਸੇਵਾ ਸ਼ੁਰੂ ਹੋ ਗਈ। ਮਾਂ ਨੇ ਤਾਂ ਨਹੀਂ ਕੀਤੀ, ਧੀ ਕਰੂਗੀ ਸੇਵਾ ਬਾਬੇ ਦੇ।
ਇਹ ਤੇ ਫੇਰੂਗੀ। ਅੱਛਾ ਮਾਰ
ਝਾੜੂ ਬੋਲਾ ਦੇ।
ਆ ਆ ਆ ਆ ਲੈ ਜੱਪੂ, ਆ ਲੈ, ਆ ਇੱਧਰ ਦੇ, ਇੱਧਰ ਐਵੇਂ ਲਾ, ਇੱਧਰ ਐਵੇਂ ਲਾ।
ਹਾਂ ਹਾਂ, ਚਲੋ ਆ ਜਾਓ ਫਿਰ।
ਬਸ ਹੁਣ ਛੱਡ ਦੂੰ।
ਛੱਡ ਦੇ ਜੱਪੂ, ਆ ਚੱਲ ਗਏ, ਆਓ ਚੱਲ ਗਏ। ਰਮਣ ਪਾ ਰੱਖ ਦੇ ਇੱਥੇ। ਆ ਜਾਓ, ਆ ਜਾਓ, ਆ ਜਾਓ।
ਹਜੇ ਇਹਨੂੰ ਤੇ ਚੱਕਣਾ ਪਏਗਾ, ਇਹ ਹੱਥ ਤੇ ਨਹੀਂ ਆਉਂਦੀ ਹੋਵੇ।
ਆਏ
ਉੱਧਰ ਆ ਜਾਓ, ਲੰਗਰ ਆ,
ਚਲੋ।
ਲੰਗਰ ਤੇ ਛਕਣਾ।
ਹਾਂ
ਹਾਂ, ਲੰਗਰ ਛਕਣਾ, ਉੱਤਰ ਕੇ ਜਾਣਾ।
ਹਾਂ, ਚਲੋ
ਹਾਂ ਚਲੋ, ਅੰਦਰ ਦੀ ਬਣਾਣੀ ਸੀ, ਫੋਨ ਹੀ ਨਹੀਂ ਦਿੱਤਾ ਮੈਨੂੰ।
ਲੈ ਜਾਣਾ ਸੀ।
ਮੇਰੀ ਵੀਡੀਓ ਬਣਾਈ ਮੇਰੀ। ਆ ਜਾਓ, ਆ ਜਾਓ। ਉਹ ਵਾਲਾ ਰੁਮਾਲ ਨਾਲ ਹੀ ਤੁਰੀ ਜਾਂਦਾ ਹੈ ਮੋਢੇ। ਇੱਥੇ ਆ ਜਾਓ ਪਹਿਲੀ ਲਾਈਨ ਤੇ।
ਹੈ ਓਏ, ਆਪਾਂ ਸ਼ਰਾਰਤ ਬਾਹਲੀ ਨਹੀਂ ਕਰਨ ਲੱਗ ਗਏ ਹੈ?
ਦਿਖਾਓ। ਚਾਹ ਨਹੀਂ
ਪਤਾ ਨਹੀਂ ਬਈ।
ਹੈ ਕੋਈ ਰੋਟੀ ਤੇ ਨਾ ਧਾਰਿਓ ਪਾਪਾ ਕੋਲ।
ਗਈ ਜੱਪੀ ਗਈ, ਆ ਗਈ, ਆ ਗਈ ਰਮਨ।
ਆ ਜਾ, ਆ ਜਾ, ਆ ਜਾ, ਆ ਜਾ।
ਕੋਈ ਨੀ, ਕੋਈ ਨੀ, ਮੈਂ ਤਾਂ ਮੀਡੀਆ ਤੇ ਦੇਖਿਆ ਬਹੁਤ ਵਾਰੀ
ਅੱਛਾ ਜੀ।
ਅੱਛਾ, ਕਿੱਥੋਂ ਆ ਤੁਸੀਂ?
ਪਰਮਾਤਮਾ ਭਲਾ ਕਰੇ। ਅਸੀਂ ਕੈਲਗਰੀ ਤੋਂ ਆਏ ਹਾਂ। ਹਾਂਜੀ, ਨੈਟ ਤੇ ਦੇਖਿਆ ਸੀ ਸਾਡਾ ਸਾਰਾ ਪ੍ਰੋਗਰਾਮ ਹੈ
ਅੱਛਾ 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 ਅੱਛਾ।
ਅੱਛਾ ਜੀ।
ਜੇ ਪਾਇਆ ਸੀ ਤੁਸੀਂ। ਹਾਂ, ਚੀਜੀ ਆ।
ਜਬ
ਪਰਮਾਤਮਾ ਭਲਾ ਕਰੇ, ਤੰਦਰੁਸਤੀਆਂ ਦੇਵੇ ਸਭ ਨੂੰ ਦਾਤਾ ਸੱਚੇ ਪਾਤਸ਼ਾਹ।
ਸਭ ਨੂੰ ਹੀ ਦੇਵੇ ਪਰਮਾਤਮਾ ਤੇ। ਹਾਂਜੀ, ਇਹ ਤੇ
ਹਾਂਜੀ, ਵਧੀਆ।
ਅੱਜ ਤੁਸੀਂ ਵੀ ਆਓਗੇ।
ਚਲੋ ਵਧੀਆ, ਚਲੋ ਮਹਾਰਾਜ ਕਰਨੇ ਵਾਲਾ ਪਰਮਾਤਮਾ।
ਉਹ ਗਈ ਫੇਰ।
ਚਲੇ ਜੱਪ ਨੂੰ ਹੋ ਜਾਂਦੀ ਆ ਆਪਦੇ ਮਾਮੇ ਦੇ ਨਾਲ, ਹੋ ਜਾਂਦੀ ਆ। ਇਹ ਆ ਗਈ।
ਹੁਣ ਤਾਂ ਟੀਵੀ 'ਚ ਹੀ ਦੇਖਿਆ ਸੀ।
ਕੀ
ਮੈਂ ਕਿਹਾ ਟੀਵੀ 'ਚ ਹੀ ਦੇਖਿਆ ਸੀ ਚੀਜ਼ਾਂ,
ਚੀਜ਼ਾਂ ਕੀ ਹੁੰਦੀਆਂ?
ਮਤਲਬ ਕਿ ਗੁਰਦੁਆਰਾ ਸਾਹਿਬ ਜਾਂ ਕੋਈ ਹੋਰ ਜਗ੍ਹਾ ਵਗੈਰਾ, ਹਨਾ ਹਨਾ ਇੱਥੇ ਆ ਕੇ ਪੂਰੀਆਂ ਹੋ ਜਾਂਦੀਆਂ।
ਹਾਂ ਹਾਂ,
ਦੇਖ ਲਓ, ਜਦੋਂ ਉਹਦਾ ਹੁਕਮ ਹੁੰਦਾ ਨਾ, ਅਸੀਂ ਪਹੁੰਚ ਹੀ ਜਾਂਦੇ ਹਾਂ। ਹੁਕਮ ਤੋਂ ਬਗੈਰ ਨਹੀਂ ਪਤਾ। ਉਹਦੇ ਉਹਦੇ ਤੱਕ।
ਓਏ ਦੀਦੀ, ਉਹਦੇ ਇਹ ਹਲਤਾਂ ਦੀ ਜੜ
ਹਾਂ,
ਬੱਜੂ ਪਤਾ ਏ।
ਤਿੱਖਾ ਕਹਿੰਦੀ, ਤਿੱਖਾ ਵੇਖ ਲਾਂਗੇ ਤਿੱਖਾ।
ਰਮਨ ਅੰਦਰ ਲਈ ਜਾਂਦੀ ਆ ਛੋਟੀ ਜਪਨੂਰ ਵਾਸਤੇ ਕੜੇ ਕੁੜੇ ਲਈ ਜਾਂਦੀ, ਸਮਾਨ ਲਈ ਜਾਂਦੀ ਆ। ਤੇ ਇਧਰੋਂ ਪ੍ਰਭ ਨੂਰ ਵਾਸਤੇ, ਤੇ ਇਧਰੋਂ ਆ ਨੂਰ ਕਹਿੰਦੀ ਮੈਨੂੰ ਅਖੇ ਲੈ ਕੇ ਦਿਓ ਜੀ ਬੋਲ, ਬੋਲ ਬੋਲ ਲੈਣੀ ਆ ਮੈਂ ਬੋਲ।
ਪ੍ਰਭਨੂਰ ਵਾਸਤੇ
ਤੇ ਹੁਣ ਵੇਖਦੇ ਇਹਨੂੰ ਵੀ ਦਵਾਉਂਦੇ ਆ। ਹੈਗਾ ਗਾ ਫਰੰਟ ਗੇਟ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਅੜੀਸਰ ਸਾਹਿਬ।
ਅੜੀਸਰ ਸਾਹਿਬ।
ਤੇ ਰਮਨ ਅੰਦਰ ਖੜੀ ਆ ਤੇ ਖਰੀਦੀ ਜਾਂਦੀ ਆ ਸਮਾਨ ਸਮੂਨ। ਤੇ ਆਹ ਦੇਖੋ ਮਾਹੌਲ, ਮੇਲਾ ਹੀ ਆ ਲੱਗਿਆ ਹੁੰਦਾ ਹਰ ਵਕਤ ਹਨਾ।
ਰਸ਼ ਘੱਟ
ਤੇ ਮੇਲਾ ਮੇਲਾ ਕਰਦੇ ਰਹਿੰਦੇ ਆ ਹਨਾ, ਗੁਰੂ ਘਰ ਜਿੱਥੇ ਵੀ ਜਾਓ ਮੇਲਾ ਹੀ ਲੱਗ ਜਾਂਦਾ। ਤੇ ਆ ਗੁੜੀਆ ਖੜੀ ਆ ਨਿੱਕੀ ਜੀ ਜਪਨੂਰ।
ਸੰਗਤ ਬੁਲਾਈ ਜਾਂਦੀ ਸੀ ਇਹਨੂੰ ਹਨਾ।
ਨਹੀਂ, ਉਹ ਉਹ ਆਪਦਾ ਮੰਗੀ ਜਾਂਦੀ ਸੀ ਸਮਾਨ, ਉਹ ਆਪਦਾ ਮੰਗਿਆ।
ਅੱਛਾ, ਨਹੀਂ ਵੈਸੇ ਵੀ ਜਿੱਥੇ ਬੱਚਾ ਦੇਖਦਾ ਸੀ ਉੱਥੇ ਬੁਲਾਈ ਜਾਂਦੀ।
ਆਹ ਗੋਰਾ ਗੋਰਾ ਸਮਾਧ ਭਾਈ ਤੋਂ, ਇਹ ਆਪਦੇ ਮੁੰਡਿਆਂ ਤੇ ਬੋਲ ਲੈ ਰਿਹਾ ਗਾ। ਤੇ ਜਪਨੂਰ ਨੂੰ ਵੀ ਇਹਦੇ ਨਾਲ ਦੀ ਕੋਈ ਬੋਲ ਲੈ ਕੇ ਦੇਣੀ ਆ। ਬਾਈ ਗਾਰੰਟੀ ਦਿੰਦਾ ਹੈਗਾ, ਬਾਈ ਕਹਿੰਦਾ ਨਾ ਵੀ ਬੱਚੇ ਦੰਦੀ ਦੁੰਦੀ ਵੱਢ ਕੇ ਤੋੜ ਦਿੰਦੇ ਆ, ਕਹਿੰਦਾ ਇਹ ਟੁੱਟਦੀ ਨਹੀਂ ਗੀ।
ਹਾਂ,
ਤੇ ਦੇਖਣਾ ਵੀ ਜੱਪੂ ਤੋੜਦਾ ਕਿ ਨਹੀਂ ਤੋੜਦਾ ਬੋਲ। ਠੀਕ ਹੈ ਜੱਪੂ, ਤੋੜ ਦੇਗਾ?
ਪਿਆਜ਼ ਖਾ ਲਿਆ ਇਹਨੇ, ਉਹ ਮੂੰਹ ਤੇ ਲੱਗ ਗਿਆ ਅੱਖਾਂ 'ਚ।
ਖਾਈ ਜਾਣ ਦੇ, ਕੋਈ ਗੱਲ ਨਹੀਂ। ਤੇ ਇੱਥੇ ਨਾ ਗਾਣੇ ਚੱਲ ਰਹੇ ਸੀਗੇ। ਤੇ ਆਹ ਬਾਈ ਦੁਕਾਨਦਾਰ ਆ, ਹਾਂ।
ਇੱਥੇ ਹੀ ਚੱਲਦੇ ਪਏ ਸੀ।
ਤੇ ਸ਼ਾਇਦ ਉਹ ਭੈਣ ਹੋਣੀਆਂ ਸ਼ਾਇਦ ਨਾ ਅੰਦਰ ਖੜੀਆਂ ਜਿਹੜੀਆਂ ਜਿੰਨਾਂ ਤੋਂ ਤੂੰ ਸਮਾਨ ਲਿਆ ਸੀਗਾ।
ਮੈਂ ਉਹਨਾਂ ਨੂੰ ਦੱਸਿਆ ਸੀ, ਮੈਂ ਕਿਹਾ, ਕਹਿੰਦੇ ਵੀਰ ਜੀ ਤੁਹਾਡੇ ਹਸਬੈਂਡ ਕੀ ਕਰਦੇ ਨੇ?
ਤੇ ਹਾਂ, ਉਹ ਕਹੀ ਜਾਂਦੇ
ਤੇ ਮੈਂ ਕਿਹਾ
ਹਜੇ ਤਾਂ ਤੰਗ ਹੀ ਕਰਦੇ ਆ।
ਮੈਂ ਮੈਂ ਕਿਹਾ ਕੰਮ ਕੀ ਕਰਦੇ ਨੇ? ਮੈਂ ਕਿਹਾ ਟੇਲਰ ਦਾ। ਮੈਂ ਕਿਹਾ, ਮੈਂ ਕਹਿੰਦੀ ਤੁਸੀਂ, ਮੈਂ ਕਿਹਾ ਨਹੀਂ ਮੈਂ ਨਹੀਂ ਕਰਦੀ। ਮੈਂ ਕਿਹਾ ਉਵੇਂ ਸਾਡਾ ਨਾ ਚੈਨਲ ਬਣਿਆ ਹੋਇਆ ਤੇ ਅਸੀਂ ਵੀਡੀਓ ਪਾਉਂਦੇ ਆ।
ਹੂੰ
ਤੇ ਕਹਿੰਦੀ ਕੀ ਨਾਮ ਹੈ?
ਹੂੰ
ਮੈਂ ਕਿਹਾ ਇੱਕ ਅਨੋਖੀ ਜੋੜੀ। ਕਹਿੰਦੀ ਅਨੋਖੀ ਜੋੜੀ? ਮੈਂ ਕਿਹਾ ਨਹੀਂ, ਇੱਕ ਅਨੋਖੀ ਜੋੜੀ। ਤੇ ਫੇਰ ਉੱਥੇ ਇੱਕ ਹੋਰ ਸੀ ਭੈਣ, ਤੇ ਉਹਨਾਂ ਨੂੰ ਵੀ ਉਹਨਾਂ ਨੇ ਦੱਸਿਆ, ਤੇ ਇਹਨਾਂ ਭਾਈ ਇਹਨਾਂ ਨੂੰ ਵੀ ਦੱਸਿਆ, ਦੁਕਾਨ ਵਾਲੇ ਵੀਰ ਜੀ ਨੂੰ ਦੱਸਿਆ ਵੀ ਇਹਨਾਂ ਦਾ ਚੈਨਲ ਬਣਿਆ ਹੋਇਆ, ਸਬਸਕ੍ਰਾਈਬ ਕਰ ਲਿਓ ਵੀਡੀਓ।
ਹੂੰ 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 ਹੂੰ। ਲਓ ਜੀ, ਜੱਪ ਨੂੰ ਵਾਸਤੇ ਲੈ ਲਈ ਬੋਲ।
ਕਿੰਨਾ ਵਧੀਆ ਹੈ ਨਾ ਇੱਥੇ ਸਾਰਾ। ਦਰਸ਼ਨ ਵਧੀਆ ਹੋ ਗਏ ਸੀ ਸਾਡੇ ਤੇ ਅਸੀਂ ਹੁਣ ਚੱਲੇ ਹਾਂ ਘਰ, ਵਾਪਸੀ ਹੈ ਸਾਡੀ। ਜਪਨੂਰ ਬਹੁਤ ਤੰਗ ਕਰਦੀ ਹੈ ਇੱਕ ਜਗ੍ਹਾ ਤੇ ਨਾ, ਦਰਬਾਰ ਸਾਹਿਬ ਦੇ ਅੰਦਰ ਜਾ ਕੇ ਉੱਥੇ ਇੱਧਰ ਉੱਧਰਲੀ ਜਗ੍ਹਾਵਾਂ 'ਚ ਜਾਂਦੀ ਹੈ, ਫਿਰ ਉਹਨੂੰ ਫੜ ਫੜ ਕੇ ਲਿਆਉਣਾ ਪੈਂਦਾ, ਬਹੁਤ ਸ਼ਰਾਰਤੀ ਹੋਈ ਜਾਂਦੀ ਹੈ। ਕਾਰ 'ਚ ਬੈਠੀ ਹੋਣੀ ਜੱਪੂ, ਲੋਕ ਹੈ ਗੱਡੀ।
ਕੀ ਕਰੇ?
ਸਿੱਪਾ ਨਹੀਂ ਗਿਆ ਲਿਆਉਣ ਵਾਲਾ ਸਾ? ਲਿਆਈ ਜਾ ਫਟਾਫਟ, ਲਿਆਈ ਇੱਧਰੋਂ, ਲਿਆਈ ਫਟਾਫਟ। ਤੇਰੀ ਨਹੀਂ ਬਣਾ ਰਹੀ, ਡਰ ਲੱਗ ਜੂਗਾ ਇਹਨੂੰ। ਅਸੀਂ ਆਏ, ਤੁਹਾਡੇ ਭਾਜੀ ਆਂਦੇ ਸਾਰੀ ਘਰ ਤੋਂ ਬਾਹਰ,
ਅਸੀਂ ਵੀਡੀਓ ਬਲੌਗ ਕਰਨੀ ਹੈ ਤੇਰੀ ਬਣਾ ਕੇ।
ਤੇ ਗੁਰਲੀਨ ਕਹਿੰਦੀ ਮੇਰੀ ਵੀਡੀਓ ਹੈ, ਤੇ ਤੁਹਾਡੇ ਭਾਜੀ ਕਹਿ ਰਹੇ ਅਸੀਂ ਬਲੌਗ ਕਰਨੀ ਹੈ ਵੀਡੀਓ, ਆਪਾਂ ਉਹ ਕਰਵਾਉਣੀ ਹੈ, ਤਾਂ ਕਰਕੇ ਮੈਂ ਉਹਨੂੰ ਹਾਸਾ ਮਜ਼ਾਕ ਚੱਲਦਾ ਰਹਿੰਦਾ। ਬਾਕੀ ਦਰਸ਼ਨ ਬਹੁਤ ਵਧੀਆ ਹੋ ਗਏ ਤੇ ਅਸੀਂ ਪਹੁੰਚ ਗਏ ਸੀ ਘਰੇ ਸਾਢੇ ਚਾਰ ਵਜੇ ਤੱਕ। ਉੱਥੇ ਰੌਣਕ ਬਹੁਤ ਹੈਗੀ ਹੈ, ਹੈ ਨਾ, ਜਿਵੇਂ ਜਿਵੇਂ ਸਾਰਿਆਂ ਨੂੰ ਪਤਾ ਲੱਗਦਾ ਅਤੇ ਸਾਰੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ। ਅਤੇ ਬਹੁਤ ਭੈਣ ਭਰਾ ਵੀ ਮਿਲੇ, ਬਜ਼ੁਰਗ ਮਿਲੇ ਵੱਡੇ, ਜਿਨ ਜਿਹੜੇ ਸਾਡੇ ਵੀਡੀਓ ਦੇਖਦੇ ਨੇ। ਇੱਕ ਨੇ ਜਪਨੂਰ, ਇੱਕ ਆਂਟੀ ਜੀ ਸਨ, ਉਹ ਕੈਲਗਰੀ ਤੋਂ ਸੀ, ਕੈਨੇਡਾ ਤੋਂ, ਅਤੇ ਉਹਨਾਂ ਨੇ ਜਪਨੂਰ ਨੂੰ ਪਿਆਰ ਦਿੱਤਾ। ਮੈਂ ਕਿਹਾ ਆਂਟੀ ਜੀ ਤੁਸੀਂ ਨਹੀਂ, ਅਤੇ ਉਹ ਕਹਿੰਦੇ ਨਹੀਂ, ਇਹ ਤਾਂ ਜਪਨੂਰ ਦਾ ਪਿਆਰ ਹੈਗਾ। ਅਤੇ ਉਹ ਆਏ, ਸਾਨੂੰ ਮਿਲੇ ਅਤੇ ਬਹੁਤ ਬਹੁਤ ਵਧੀਆ ਲੱਗਾ ਆਂਟੀ ਜੀ ਨੂੰ ਮਿਲ ਕੇ। ਇੱਕ ਦੋ ਭੈਣਾਂ ਵੀ ਮਿਲੀਆਂ ਸਨ, ਉਹਨਾਂ ਨੇ ਵੀ ਕਿਹਾ ਕਿ ਤੁਸੀਂ ਵਲੋਗ ਪਾਉਂਦੇ ਹੋ? ਮੈਂ ਕਿਹਾ ਹਾਂਜੀ। ਅਤੇ ਉਹ ਵੀ ਮਿਲੇ ਸਨ। ਮੈਂ ਕਹਿੰਦੀ ਹਾਂ ਕਿ ਇੰਨੀ ਦੂਰ ਦੂਰ ਤੋਂ ਜਿੱਥੇ ਜਾਂਦੇ ਹਾਂ ਅਸੀਂ, ਹੈ ਨਾ, ਉੱਥੇ ਸਾਰੇ ਸਾਨੂੰ ਮਿਲਦੇ ਨੇ, ਕੋਈ ਨਾ ਕੋਈ ਤਾਂ ਮਿਲਦਾ ਹੀ ਹੈ, ਇੱਕ ਅੱਧਾ ਤਾਂ ਮਿਲਦਾ ਹੀ ਹੈ। ਚਲੋ ਬਹੁਤੇ ਨਹੀਂ ਤਾਂ ਇੱਕ ਅੱਧਾ ਭੈਣ ਭਰਾ ਤਾਂ ਕਿਤੇ ਕਿਤੇ ਨਾ ਕਿਤੇ ਮਿਲ ਹੀ ਜਾਂਦਾ ਕਿ ਚਲੋ ਕਿਤੇ ਨਾ ਕਿਤੇ ਤਾਂ ਸਾਡੀ ਵੀਡੀਓ ਪਹੁੰਚਦੀ ਹੈ। ਅਤੇ ਤੁਸੀਂ ਤੁਹਾਡੇ ਇੰਨੇ ਪਿਆਰ ਨਾਲ ਹੀ ਇੰਨਾ ਪਿਆਰ ਹੀ ਹੈ ਜਿਹੜਾ ਸਾਨੂੰ ਇੱਥੋਂ ਤੱਕ ਲੈ ਕੇ ਜਾਂਦਾ ਪਿਆ। ਅਤੇ ਤੁਸੀਂ ਆਪਣੀ ਐਵੇਂ ਹੀ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ ਤਾਂ ਕਿ ਜਿਹੜੇ ਭੈਣ ਭਰਾ ਨਹੀਂ ਜੁੜ ਸਕੇ ਉਹ ਵੀ ਜੁੜ ਸਕਣ ਅਤੇ ਆਪਣਾ ਅਸੀਂ ਮਿਲਦੇ ਵਰਤ ਮਿਲਦੇ ਰਹੀਏ, ਹੈ ਨਾ, ਕਿਤੇ ਨਾ ਕਿਤੇ ਗਏ ਤਾਂ ਮਿਲਦੇ। ਬਾਕੀ ਕੋਸ਼ਿਸ਼ ਇਹੀ ਕਰਾ ਕਰਦੇ ਰਹਿੰਦੇ ਹਾਂ ਅਸੀਂ ਕਿ ਆਪਾਂ ਕਿਤੇ ਬਾਹਰ ਜਾ ਕੇ ਵੀਡੀਓ ਬਣਾਈਏ ਕਰੀਏ। ਬਾਕੀ ਤੁਸੀਂ ਵੀ, ਤੁਹਾਨੂੰ ਵੀ ਪਤਾ ਕਿ ਜਪਨੂਰ ਛੋਟੀ ਹੈ, ਗੱਡੀ ਵਗੈਰਾ 'ਤੇ ਹੀ ਜਾ ਸਕਦੇ ਹਾਂ, ਬਾਈਕ 'ਤੇ ਬਹੁਤ ਔਖਾ। ਬਾਗੀ ਸਾਡੀ ਵਾਟ 'ਤੇ ਬਾਘੇ ਪੁਰਾਣੇ ਤੱਕ ਹੀ ਜ਼ਿਆਦਾ ਤੋਂ ਜ਼ਿਆਦਾ ਹੁੰਦੀ ਹੈ ਜਾਂ ਕਦੀ ਮੋਗੇ ਤੱਕ, ਕਦੀ ਉਹ ਵੀ ਤਾਂ ਕਰਕੇ, ਕਿਉਂਕਿ ਲੰਬਾ ਸਫ਼ਰ ਨਹੀਂ ਹੋ ਸਕਦਾ। ਹੁਣ ਅੱਗੋਂ ਅੱਗੋਂ ਗਰਮੀ ਆ ਜਾਣੀ ਹੈ, ਮੌਸਮ ਬਦਲ ਜਾਣਾ ਕਿਵੇਂ, ਅਤੇ ਫਿਰ ਜਾਣਾ ਹੋਰ ਔਖਾ ਹੋ ਜਾਏਗਾ, ਕਿਉਂਕਿ ਗਰਮੀ ਆ ਜਾਣੀ ਹੈ ਫਿਰ ਤਾਂ ਬਹੁਤ ਮੁਸ਼ਕਿਲ ਹੋ ਜਾਣੀ ਹੈ। ਨਹੀਂ ਆਈ ਗੁਰਲੀਨ, ਉੱਧਰ ਗਈ ਸੀ।
ਤੇ ਐਵੇਂ ਹੀ ਤੁਸੀਂ ਆਪਣਾ ਪਿਆਰ ਦਿੰਦੇ ਰਿਹਾ ਕਰੋ ਤੇ ਤਾਂ ਕਿ ਵੀਡੀਓ ਸ਼ੇਅਰ ਕਰਦਿਆ ਕਰੋ। ਸ਼ੇਅਰ ਕਰਨ ਨਾਲ ਹੀ ਇਹ ਭੈਣ ਭਰਾ ਨਵੇਂ ਜੁੜਨਗੇ ਐਵੇਂ। ਬਾਕੀ ਜਪਨੂਰ ਨੂੰ ਤੁਸੀਂ ਵੀਡੀਓ ਦੇਖਦੇ ਰਿਹਾ ਕਰੋ, ਕਿਉਂਕਿ ਇਹਨਾਂ ਤਾਂ ਸ਼ਾਇਦ ਵਲੌਗ ਚੱਲਦਾ ਨਹੀਂ। ਤੇ ਜਪਨੂਰ, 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 ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ। ਹੈਂ, ਕਿੱਥੇ ਚੱਲੇ ਹੋ ਤੁਸੀਂ? ਜਪਨੂਰ ਤੇ ਟਿਕਦੀ ਨਹੀਂ ਉੱਥੇ ਗੁਰਦੁਆਰੇ ਵਿੱਚ। ਇਹਨੇ ਪਤਾ ਕੀ, ਉੱਥੇ ਨਾ ਰੇਲਿੰਗ ਲੱਗੀ ਹੋਈ ਸੀ, ਰੇਲਿੰਗ ਦੇ ਵਿੱਚ ਨਾ ਥੋੜ੍ਹੀ ਜਿਹੀ ਸਪੇਸ ਸੀ, ਜਿਵੇਂ ਇੱਕ ਵਿੱਚ ਘਰ ਉਹਨਾਂ ਨੇ ਛੱਡਿਆ ਹੁੰਦਾ। ਐਨ ਨੂੰ ਮੈਂ ਜਿੱਧਰ ਸੰਗਤ ਬਹਿੰਦੇ ਨੇ ਉੱਥੇ ਜਾ ਉੱਥੇ ਬਿਠਾਇਆ ਸੀ। ਤੇ ਬਿਠਾਉਣ ਤੋਂ ਬਾਅਦ ਮੈਂ ਆਪਣਾ ਉਹ ਐ ਹੁਣ ਬੱਚਾ ਕਿੱਥੇ ਟਿਕਦਾ? ਹਾਂ, ਲੈ ਜਾ। ਬੱਚਾ ਕਿੱਥੇ ਟਿਕਦਾ? ਤੇ ਆਹ ਤੇ ਜਪਨੂਰ ਤੇ ਉੱਧਰੋਂ ਘੁੰਮ ਕੇ ਜਿੱਧਰ ਅਸੀਂ ਮੱਥਾ ਟੇਕਦੇ ਹਾਂ ਉੱਧਰਲੀ ਸਾਈਡ ਨਹੀਂ ਚਲੀ ਗਈ। ਮੈਂ ਵੇਖਦੀ ਰਹਿ ਗਈ, ਮੈਂ ਕਿਹਾ ਇਹ ਕਿਵੇਂ ਉੱਧਰ ਨਿਕਲ ਗਈ? ਤੇ ਜਦੋਂ ਦੇਖਿਆ ਤਾਂ ਉੱਧਰ ਸਪੇਸ ਸੀ ਤੇ ਉੱਥੋਂ ਨਿਕਲ ਗਈ। ਫਿਰ ਮੈਂ ਇੱਕ ਵੀਰੇ ਨੂੰ ਕਿਹਾ, ਮੈਂ ਕਿਹਾ ਵੀਰੇ ਇਹਨੂੰ ਜਰਾ ਮੈਨੂੰ ਉੱਤੋਂ ਦੀ ਫੜਾ ਦਿਓ ਰੇਲਿੰਗ ਤੋਂ ਉੱਤੋਂ, ਜਿਹੜੀ ਵਿਚਕਾਰ ਸਾਰੀ ਲੱਗੀ ਹੁੰਦੀ। ਤੇ ਮੈਂ ਉਹਨੂੰ ਕਿਹਾ ਤੇ ਫਿਰ ਉਹਨਾਂ ਨੇ ਮੈਨੂੰ ਐਵੇਂ ਫੜਾਇਆ, ਪਰ ਇਹ ਟਿਕਦੀ ਨਹੀਂ ਉੱਥੇ, ਰੌਲਾ ਪਾਈ ਜਾਵੇ ਗੁਰਦੁਆਰੇ ਦੇ ਅੰਦਰ। ਤੇ ਫਿਰ ਇਹਨੂੰ ਬਾਹਰ ਲਿਆਉਣਾ ਪਿਆ। ਬਾਹਰ ਆ ਕੇ ਵੀ ਆਏ ਹਾਂ ਤੇ ਸਭ ਤੋਂ ਪਹਿਲੇ ਇਹਦੀ ਝਾ ਨਜ਼ਰ ਝਾੜੂ 'ਤੇ ਗਈ ਪਈ, ਪਰ ਇਹ ਸੇਵਾ ਦੇ ਕੇ ਆਈ ਹੈ। ਬਾਬਾ ਜੀ ਨੇ ਸਭ ਤੋਂ ਵੱਡੀ ਸੇਵਾ ਜਪਨੂਰ ਤੋਂ ਹੀ ਲਿੱਤੀ ਹੈ। ਤੇ ਤੁਸੀਂ ਵੇਖਿਓ ਜਰਾ, ਨਹੀਂ ਤੇ ਇਹੋ ਜਿਹੀ ਸੇਵਾ ਕਿਹਨੂੰ ਕਿਸੇ ਨੂੰ ਮਿਲਣੀ, ਕਈ ਕਰਮਾਂ ਵਾਲੇ ਨੂੰ ਮਿਲਦੀ ਹੈ। ਤੇ ਜਪਨੂਰ ਉੱਥੇ ਆਪਣੇ ਆਪ ਹੀ ਸੇਵਾ ਕਰਨ ਲੱਗ ਗਈ। ਫਿਰ ਬਾਅਦ 'ਚੋਂ ਪਾਣੀ ਦੇ ਵਿੱਚ ਜਾਣ ਲੱਗ ਗਈ। ਫਿਰ ਬੱਚਾ ਹੈਗਾ, ਉਹਨੇ ਆਪਣੀ ਸ਼ਰਾਰਤ ਕਰਨੀ ਸੀ ਐਵੇਂ। ਬਾਕੀ ਤੁਹਾਡੇ ਭਾਜੀ ਗਏ ਨੇ ਬਾਹਰ ਤੇ ਮੈਂ ਇਕੱਲੀ ਵਲੋਗ। ਮੈਨੂੰ ਕਹਿੰਦੇ ਸਾਰਿਆਂ ਨੂੰ ਦੱਸ ਦੋ ਕਿ ਅਸੀਂ ਘਰੇ ਆ ਗਏ ਹਾਂ ਤੇ ਆਪਣਾ ਐਂਡਿੰਗ ਕਰ ਦੋ। ਮੈਂ ਦੇਖੋ।